ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਤੇ ਸਾਡੇ ਬੰਦੇ ਘਰਾਂ ਤੋਂ ਲੀਡਰ ਚੁੱਕ ਲਏ ਗਏ ਸਾਰੀਆਂ ਜਥੇਬੰਦੀ ਨੇ, ਇਸ ਕਰਕੇ ਇੱਥੇ ਪਹੁੰਚਣ ਨਹੀਂ ਦਿੱਤੇ ਗਏ। ਤੇ ਸਰਕਾਰ ਹੈਵੀ ਆ, ਸਰਕਾਰ ਧੱਕਾ ਕਰ ਲਈ ਆ ਸਾਡੇ ਵਾਸਤੇ, ਸਾਡੇ ਨਾਲ ਤੇ। ਲੇਕਿਨ ਇਹ ਆ ਵੀ ਸਰਕਾਰ ਨੂੰ ਮਹਿੰਗਾ ਪਊਗਾ ਸੌਦਾ। ਇਸ ਤਰ੍ਹਾਂ ਦਬਣ ਵਾਲੇ ਨਹੀਂ ਗੇ, ਕਿਸਾਨ ਨਹੀਂ ਦਬਦਾ ਹੁੰਦਾ, ਕਿਸਾਨ ਨਾਲ ਬਹੁਤ ਧੱਕਾ ਹੋ ਰਿਹਾ। ਦਿੱਲੀ ਮੋਰਚੇ ਤੇ ਵੀ ਇਹਨਾਂ ਨੂੰ ਮਾਰ ਖਾਣੀ ਪਈ, ਹੁਣ ਚੰਡੀਗੜ੍ਹ ਵੀ ਕਿਸਾਨਾਂ ਦੇ ਹੀ ਬੱਚੇ ਸੀਗੇ ਯੂਨੀਵਰਸਿਟੀ, ਉੱਥੇ ਵੀ ਇਹਨਾਂ ਨੂੰ ਮਾਰ ਖਾਣੀ ਪਈ, ਗਾਂਹ ਵੀ ਮਾਰ ਖਾਣਗੇ, ਕਿਉਂਕਿ ਸਾਡੇ ਜਿਹੜੇ ਬੰਦੇ ਉਹ ਤਲੀ ਤੇ ਧਰ ਕੇ ਲੜਦੇ ਆ ਤੇ।
आपको कब पता चला कि आपके जो किसान नेता हैं उन्हें हाउस अरेस्ट किया कर दिया?
ਟੈਲੀਫੋਨ ਆਏ, ਹਮੇਂ ਟੈਲੀਫੋਨ ਆਏ।
ਦਿਲਬਾਗ ਸਿੰਘ ਗਿੱਲ।
ਮੇਰਾ ਨਾਮ ਨਿਰਮਲ ਸਿੰਘ ਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ। ਅੱਜ ਰੇਲ ਰੋਕਣ ਦਾ ਪ੍ਰੋਗਰਾਮ ਸੀਗਾ, ਸਾਡੇ ਬੰਦੇ ਘਰਾਂ ਤੋਂ ਚੁੱਕ ਲਏ ਗਏ ਆ ਸਰਕਾਰ ਨੇ, ਸਾਡੇ ਬੰਦੇ ਇੱਥੇ ਨਹੀਂ ਪਹੁੰਚਣ ਦਿੱਤੇ ਗਏ।
ਕਿੰਨੇ ਕੁ ਤੁਹਾਡੇ ਜਿਹੜੇ ਸਾਥੀ ਜਿਹੜੇ ਡਿਟੇਨ ਕੀਤੇ ਗਏ ਤੁਹਾਡੇ?
ਸਾਥੀ ਹੁਣ ਪਤਾ ਲੱਗੂਗਾ, ਹੁਣ ਟੈਲੀਫੋਨ ਆ ਰਹੇ ਆ, ਜੇ ਪਤਾ ਨਹੀਂ ਜੇ ਸਾਰੀ ਗਿਣਤੀ ਹੋਊ ਕਿਹਨੂੰ ਕਿਹਨੂੰ ਚੁੱਕਿਆ, ਕੀ ਕਰਦੇ ਆ, ਕਿਵੇਂ ਨਹੀਂ ਕਰਦੇ। ਧੱਕਾ ਕਰ ਰਹੀਆਂ ਸਰਕਾਰਾਂ, ਇਹ ਧੱਕਾ ਠੀਕ ਨਹੀਂਗਾ। ਪਬਲਿਕ ਨਾਲ ਇੰਨਾ ਧੱਕਾ ਜਿੰਨਾ ਧੱਕਾ ਹੋ ਰਿਹਾ, ਤੇ ਅਸੀਂ ਤੇ ਮਰਦੇ ਦਮ ਤੱਕ ਲੜਾਂਗੇ, ਪਿੱਛੇ ਨਹੀਂ ਹਟਦੇ। ਸਰਕਾਰਾਂ ਨੂੰ ਇਹ ਗੱਲ ਜਿਹੜੀ ਸਮਝ ਲੈਣੀ ਚਾਹੀਦੀ ਆ ਵੀ ਇਸ ਤਰ੍ਹਾਂ ਪਰਜਾ ਨਾਲ ਇਹਨਾਂ ਧੱਕਾ ਕਰਨਾ ਠੀਕ ਨਹੀਂ, ਕਿਉਂਕਿ ਸਰਕਾਰਾਂ ਹੀ ਚੁਣਦੇ ਆ ਰਾਜ ਚਲਾਉਣ ਵਾਸਤੇ, ਇਹ ਨਹੀਂ ਵੀ ਧੱਕਾ ਕਰਕੇ ਜਿਹਨੂੰ ਮਰਜ਼ੀ ਚੁੱਕੋ ਤੇ ਜੇਲ੍ਹਾਂ 'ਚ ਸੁੱਟ ਦੇਣ, ਤੇ ਇਹ ਧੱਕਾ ਬਰਦਾਸ਼ਤ ਨਹੀਂ ਹੋਊਗਾ।
ਕਿਹੜੀਆਂ ਮੰਗਾਂ ਲੈ ਕੇ ਕਿਸਾਨ ਇੱਥੇ ਪਹੁੰਚ ਰਹੇ?
ਮੰਗਾਂ ਸਾਡੀਆਂ ਬਹੁਤ ਸਾਰੀਆਂ ਮੰਗਾਂ ਨੇ। ਦਿੱਲੀ ਮੋਰਚੇ ਜਿਹੜੀਆਂ ਮੰਨੀਆਂ ਉਹ ਲਾਗੂ ਨਹੀਂ ਕੀਤੀਆਂ। ਸ਼ੰਭੂ ਮੋਰਚੇ ਤੇ ਜੋ ਕੁਝ ਸਾਡੇ ਨਾਲ ਕੀਤਾ, ਸਾਡੀਆਂ ਟਰਾਲੀ, ਸਾਡਾ ਸਮਾਨ ਚੋਰੀ ਕੀਤਾ ਗਿਆ, ਉਹ ਨਹੀਂ ਦਿੱਤਾ ਗਿਆ। ਫੇਰ ਆ ਬਿਜਲੀ ਦਾ ਹੈਗਾ ਜਿਹੜਾ 2025 ਦਾ ਨਵਾਂ ਬਿੱਲ ਆ ਰਿਹਾ, ਜਿਹੜੇ ਚਿੱਪ ਵਾਲੇ ਮੀਟਰ ਲਾਉਣੇ ਉਹ ਸਭ ਨੂੰ ਨੁਕਸਾਨ ਹੋਣਾ। ਚਿੱਪ ਵਾਲੇ ਮੀਟਰ ਪ੍ਰਾਈਵੇਟ ਨੂੰ ਚਲੇ ਜਾਣਾ। ਜਿਹੜੀ 600 ਮੀਟਰ, 600 ਜਿਹੜੀ ਯੂਨਿਟ ਦੀ ਹੈਗੀ ਆ ਮਾਫੀ, ਉਹ ਵੀ ਖਤਮ ਹੋ ਜਾਣੇ ਆ। ਜਿਹੜੀ ਮੋਟਰਾਂ ਦੇ ਬਿੱਲ ਸਾਡੇ ਕਿਸਾਨਾਂ ਦੇ, ਉਹ ਵੀ ਨਹੀਂ ਦੇਣੇ। ਪ੍ਰਾਈਵੇਟ ਕਿਉਂ ਦੇਊਗਾ ਫ੍ਰੀ ਸਾਨੂੰ? ਇਹ ਲੋਕਾਂ ਨੂੰ ਸਮਝ ਲੈਣਾ ਚਾਹੀਦਾ, ਆਮ ਲੋਕਾਂ ਨੂੰ, ਸਾਰੇ ਕਰਮਚਾਰੀਆਂ ਨੂੰ ਵੀ। ਸ਼ਹਿਰਾਂ 'ਚ ਪਹਿਲਾਂ ਲਾ ਰਹੇ, ਬਾਅਦ 'ਚ ਪਿੰਡਾਂ 'ਚ ਵੀ ਆਉਣਗੇ ਚਿੱਪ ਵਾਲੇ ਮੀਟਰ। ਸਾਡੇ ਮਾਝੇ ਸਾਈਡ ਤੇ ਜਿੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤਕੜੀ ਆ, ਉੱਥੇ ਚਿੱਪ ਵਾਲੇ ਮੀਟਰ ਰੋਜ਼ ਲਾ ਕੇ ਸੁੱਟੇ ਜਾ ਰਹੇ ਆ ਦਫ਼ਤਰਾਂ ਦੇ ਵਿੱਚ। ਤੇ ਅਸੀਂ ਪ੍ਰਾਈਵੇਟ ਨਹੀਂ ਆਉਣ ਦੇਣਾ। ਜਿਹੜਾ ਬਿਜਲੀ ਮਹਿਕਮਾ ਵੀ ਸਾਡੇ ਨਾਲ ਹੈ, ਪੂਰਾ ਸਾਥ ਦੇ ਰਿਹਾ, ਉਹ ਵੀ ਇਸ ਗੱਲੋਂ ਪਰੇਸ਼ਾਨ ਹੈ ਵੀ ਜੇ ਪ੍ਰਾਈਵੇਟ ਚਲੇ ਗਏ ਤੇ ਪ੍ਰਾਈਵੇਟ ਜੋ ਕਰਦਾ ਹੁੰਦਾ ਉਹਨੇ ਉਹੀ ਕਰਨਾ। 12-12 ਘੰਟੇ ਕੰਮ ਕੋਈ ਗੱਲ ਹੈ ਪ੍ਰਾਈਵੇਟ?
ਕਿੰਨੇ ਕਿਸਾਨ ਹਾਲੇ ਤੱਕ ਸਰ ਹਾਊਸ ਅਰੈਸਟ ਕੀਤੇ?
ਇਹ ਨਹੀਂ ਪਤਾ ਸਾਨੂੰ, ਹੁਣ ਗਿਣਤੀ ਹੋਊਗੀ। ਅਜੇ ਤੇ ਅਸੀਂ ਤੇ ਇੱਥੇ ਆਏ ਆ ਤੇ ਬਾਕੀ ਬੰਦੇ ਨਹੀਂ ਪਹੁੰਚ ਸਕੇ। ਹੁਣ ਸਾਡਾ ਕੰਟੈਕਟ ਹੋਊਗਾ, ਇੱਕ ਦੋ ਬੰਦਿਆਂ ਦਾ ਪਤਾ ਲੱਗਿਆ ਵੀ ਬੰਦੇ ਫੜੇ ਗਏ ਆ, ਹੁਣ ਪਤਾ ਲੱਗੂ ਕਿੰਨੇ ਬੰਦੇ ਫੜੇ, ਕਿੱਥੇ ਕਿੱਥੇ ਫੜੇ ਆ।
ਕਦੋਂ ਤੋਂ ਪੁਲਿਸ ਦੀ ਛਾਪੇਮਾਰੀ ਚੱਲ ਰਹੀ ਸੀ?
ਅੱਜ ਕੱਲ ਰਾਤ ਤੋਂ ਚੱਲੀ ਹੋਈ ਆ, ਰਾਤ ਤੋਂ ਬੰਦੇ ਚੁੱਕ ਲਿਆ ਸਾਡੇ ਕਈ।
ਟ੍ਰੇਨ ਰੋਕੋ ਅੰਦੋਲਨ ਕੈਂਸਲ ਹੋਵੇਗਾ ਹੁਣ?
ਜਦੋਂ ਬੰਦੇ ਨਹੀਂ ਸਾਡੇ ਨਾਲ ਪਹਿਲਾਂ ਫੜ ਲਿਆ ਤਾਂ ਜੇ ਹੁਣ ਅੱਗੇ ਤੁਸੀਂ ਜੋ ਮਰਜ਼ੀ ਸਮਝ ਲਓ।
ਕਿੰਨੇ ਬੰਦੇ ਇੱਥੇ ਆਏ ਨੇ? ਕਿੱਥੇ ਕਿੰਨੇ ਬੰਦੇ ਪਹੁੰਚੇ ਨੇ?
ਇੱਥੇ ਸਾਡੇ 10 ਬੰਦੇ ਨੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ।
ਉਹ ਬੈਠਣਗੇ ਜਾਂ ਉਹਨਾਂ ਨੂੰ ਵੀ ਡਿਟੇਨ ਕੀਤਾ ਲੈ ਕੇ? ਪੁਲਿਸ ਨੇ ਹਾਊਸ ਅਰੈਸਟ ਕੀਤੇ ਕੁਝ ਕਿਸਾਨ ਸਰ।
ਨਹੀਂ, ਅਸੀਂ ਕਿਸੇ ਨੂੰ ਕੋਈ ਹਾਊਸ ਅਰੈਸਟ ਨਹੀਂ ਕੀਤਾ, ਕੋਈ ਡਿਟੇਨ ਨਹੀਂ ਕੀਤਾ।
ਫਿਰ ਸਰ, ਹਾਲ ਤੱਕ ਪਹੁੰਚੇ ਕਿਉਂ ਨਹੀਂ? ਇਹਨਾਂ ਨੇ ਕਾਲ ਤਾਂ ਦਿੱਤੀ ਸੀ, ਪੁਲਿਸ ਵੱਲੋਂ ਸਖਤ ਸੁਰੱਖਿਆ ਦੇ ਵੀ ਪ੍ਰਬੰਧ ਕੀਤੇ ਗਏ ਇੱਥੇ।
ਨਹੀਂ, ਅਸੀਂ ਤਾਂ ਉਹਨਾਂ ਦੇ ਇੱਥੇ ਸੁਰੱਖਿਆ ਵਾਸਤੇ ਖੜੇ ਸੀ ਕਿ ਪ੍ਰੋਬਲਮ ਨਾ ਆਵੇ ਉਹਨਾਂ ਨੂੰ ਕੋਈ। ਕਿਸੇ ਨੇ ਕੋਈ ਅਰੈਸਟ ਨਹੀਂ ਕੀਤਾ, ਕਿਸੇ ਨੇ ਕੋਈ ਡਿਟੇਨ ਨਹੀਂ ਕੀਤੇ ਹੋਏ।
ਠੀਕ ਹੈ। ਵੀਡੀਓਜ਼ ਆ ਰਹੀਆਂ ਸਵੇਰ ਤੋਂ ਵਾਇਰਲ
ਜੀ, ਪ੍ਰਧਾਨ ਦਿਲਬਾਗ ਸਿੰਘ ਆਰੋਪ ਲਗਾ ਰਹੇ ਨੇ ਕਿ ਸਾਨੂੰ ਅਰੈਸਟ ਕੀਤਾ ਜਾ ਰਿਹਾ।
ਨਹੀਂ, ਅਸੀਂ ਨਹੀਂ ਦੇਖਿਆ, ਅਸੀਂ ਤਾਂ ਡਿਊਟੀ ਤੇ ਖੜੇ ਹਾਂ।
ਸ਼ਾਂਤੀਮਈ ਹੈ?
ਬਿਲਕੁਲ ਸ਼ਾਂਤੀਪੂਰਨ।
ਰੇਲਾਂ ਰੋਕੀਆਂ ਜਾ ਰਹੀਆਂ?
ਨਹੀਂ, ਬਿਲਕੁਲ ਕੋਈ।
ਆ ਜਾ ਰਹੀਆਂ ਨੇ?
ਹਾਂ, ਜਾ ਰਹੀਆਂ, ਟ੍ਰੇਨਾਂ ਜਾ ਰਹੀਆਂ, ਆ ਜਾ ਰਹੀਆਂ।